ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਬਹੁਤ ਜਲਦ ਪੰਜਾਬ ਪ੍ਰਵਾਸੀ ਵਈਆਂ ਤੋਂ ਖਾਲੀ ਹੋ ਜਾਏਗਾ ਕਿਉਂਕਿ ਪੰਜਾਬ ਦੇ ਵਿੱਚ ਮੌਜੂਦ ਪ੍ਰਵਾਸੀ ਵਈਆਂ ਨੂੰ ਅਲਟੀਮੇਟਮ ਦੇ ਦਿੱਤਾ ਗਿਆ ਹੈਗਾ ਵੈ ਇਹ ਅਲਟੀਮੇਟਮ ਕਿਸ ਨੇ ਦਿੱਤਾ ਹੈਗਾ ਔਰ ਪੰਜਾਬ ਵਿੱਚ ਪ੍ਰਵਾਸੀ ਵਈਏ ਕਿਸ ਦੀ ਵਜ੍ਹਾ ਤੋਂ ਆਏ ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅਗਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਸੁਖਵੀਰ ਸਿੰਘ ਬਾਦਲ ਔਰ ਦੂਜੇ ਪਾਸੇ ਗੁਰਪੰਤ ਸਿੰਘ ਪੰਨੂ ਜਿਨ੍ਹਾਂ ਨੇ ਅਲਟੀਮੇਟਮ ਦੇ ਦਿੱਤਾ ਕਿ ਭਾਈ ਪੰਜਾਬ ਦੇ ਵਿੱਚੋਂ ਜੇਕਰ ਭਈਏ ਕੁਝ ਹੀ ਘੰਟਿਆਂ ਦੇ ਅੰਦਰ ਯਾਨੀ ਪ੍ਰਵਾਸੀਆਂ ਨੂੰ ਪੰਜਾਬ ਛੱਡਣ ਦੀ ਧਮਕੀ ਦਿੱਤੀ ਹੈ ਆਹ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਦੇ ਨੇਤਾ ਜਿਨ੍ਹਾਂ ਨੇ ਭਈਆਂ ਨੂੰ ਪ੍ਰਮੋਟ ਕੀਤਾ ਸੀ ਤਾਂ ਹੁਣ ਇੱਥੇ ਸੁਖਬੀਰ ਸਿੰਘ ਬਾਦਲ ਫਸ ਗਏ ਨੇ ਕਿਉਂਕਿ ਇਕੱਲੇ ਭਈਏ ਨਹੀਂ ਬਲਕਿ ਨਸ਼ਾ ਨੂੰ ਪ੍ਰਮੋਟ ਅਕਾਲੀ ਦਲ ਨੇ ਗੁਪਤ ਰੂਪ ਦੇ ਵਿੱਚ ਕਿਵੇਂ ਕੀਤਾ ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ ਕਿਉਂਕਿ ਜਿਹੜੀ ਕਾਉਂਸਟੇਬਲ ਬਠਿੰਡੇ ਵਾਲੀ ਅਮਨਦੀਪ ਕੌਰ ਖੜੀ ਜਾਂਦੀ ਹੈ ਦਰਸਲ ਦੇ ਵਿੱਚੋ ਵੀ ਬਾਦਲਾਂ ਦੀ ਚਲਾਈ ਹੋਈ ਚੇਲ ਨਹੀਂ ਸੀ ਅਕਸਰ ਸਾਰੇ ਪੰਜਾਬੀਆਂ ਨੂੰ ਪਤਾ ਮੈਂ ਪਹਿਲਾਂ ਵੀ ਕਈ ਖਬਰਾਂ ਉਸੇ ਤੇ ਪਾ ਚੁੱਕਿਆ ਯਾਨੀ ਜਿਹੜੀ ਕਾਉਂਸਟੇਬਲ ਅਮਨਦੀਪ ਕੌਰ ਖੜੀ ਜਾਂਦੀ ਹੈ ਉਹ ਸੁਖਬੀਰ ਸਿੰਘ ਬਾਦਲ ਦੇ ਨਾਨਕਿਆ ਤੋਂ ਸੀ ਤਾਂ ਉਹਦੇ ਵੀ ਨਾਲ ਅੱਜ ਮੁੱਦਾ ਜੁੜ ਗਿਆ ਔਰ ਦੂਜੇ ਪਾਸੇ ਪ੍ਰਵਾਸੀਆਂ ਨੂੰ ਅਲਟੀਮੇਟਮ ਦੇ ਦਿੱਤਾ ਗਿਆ ਕਿ ਪੰਜਾਬ ਖਾਲੀ ਕਰ ਦਿਓ ਨਹੀਂ ਤਾਂ ਇਹਦੇ ਨਤੀਜੇ ਬੜੇ ਹੀ ਗੰਭੀਰ ਨਿਕਲਣਗੇ ਕਿਉਂਕਿ ਮਾਮਲਾ ਬੜਾ ਗੰਭੀਰ ਹੈ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਈ ਵਾਰ ਗੁਰਪੰਤ ਸਿੰਘ ਪੰਨੂ ਧਮਕੀ ਦੇ ਚੁੱਕੇ ਨੇ ਔਰ ਦੂਜੇ ਪਾਸੇ ਪ੍ਰਵਾਸੀਆਂ ਨੂੰ ਕਹਿੰਦੇ ਜੀ ਪੰਜਾਬ ਛੱਡ ਦੇ ਨਹੀਂ ਤਾਂ ਅਸੀਂ ਆਪਣੇ ਹਿਸਾਬ ਦੇ ਨਾਲ ਪੰਜਾਬ ਦੇ ਅੰਦਰ ਬਹੁਤ ਵੱਡੇ ਧਮਾਕੇ ਕਰਾਂਗੇ ਇਹ ਗੁਰਪੰਤ ਸਿੰਘ ਪੰਨੂ ਬਣੀਓ ਵੀਡੀਓ ਜਾਰੀ ਕੀਤੀ ਗਈ ਹੈ ਤਾਂ ਮੈਂ ਤੁਹਾਨੂੰ ਇਹ ਇੱਕ ਵੀਡੀਓ ਸੁਣਾਉਣ ਜਾ ਰਿਹਾ ਸੁਖਵੀਰ ਸਿੰਘ ਬਾਦਲ ਸੁਖਵੀਰ ਸਿੰਘ ਬਾਦਲ ਵੀ ਇਹਦੇ ਪਲੇਂਜੇ ਵਿੱਚ ਆ ਗਏ ਨੇ ਕਿਉਂਕਿ ਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਤੇ ਭਈਆਂ ਦਾ ਇੱਕ ਬਹੁਤ ਵੱਡਾ ਅਲੀਗੇਸ਼ਨ ਲੱਗਿਆ ਔਰ ਦੂਜੇ ਪਾਸੇ ਨਸ਼ਿਆਂ ਨੂੰ ਪ੍ਰੋਮੋਟ ਕਰਨ ਵਾਸਤੇ ਇਹਨਾਂ ਨੇ ਅਮਨਦੀਪ ਕੌਰ ਬਠਿੰਡੇ ਵਾਲੀ ਕੌਂਸਟੇਬਲ ਜਿਹੜੀ ਫੜੀ ਜਾਂਦੀ ਹੈ ਉਹਨੂੰ ਆਪਣੇ ਤਰੀਕੇ ਦੇ ਨਾਲ ਵਰਤ ਰਹੀ ਸੀ ਕਿ ਸਰਕਾਰ ਦੀ ਬਦਨਾਮੀ ਹੋਵੇ ਪ੍ਰਸ਼ਾਸਨ ਦੀ ਹੋਵੇ ਕਿਉਂਕਿ ਸਰਕਾਰ ਨੂੰ ਸਿੱਟਣ ਦਾ ਕੰਮ ਐਸੇ ਹੀ ਮੋਰਿਆਂ ਦੇ ਨਾਲ ਕੀਤਾ ਜਾ ਰਿਹਾ ਸੀ ਔਰ ਹੁਣ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਗੁਰਪੰਤ ਸਿੰਘ ਪੰਨੂ ਨੇ ਭਈਆਂ ਨੂੰ ਪੰਜਾਬ ਖਾਲੀ ਕਰਨ ਦੀ ਧਮਕੀ ਕਿਵੇਂ ਦਿੱਤੀ ਹੈ ਸੁਣੋ ਜਿਆਦਾ ਧਿਆਨ ਦੇ ਨਾਲ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਕਿਵੇਂ ਪ੍ਰਵਾਸੀਆਂ ਦੇ ਮੁੱਦੇ ਵਿੱਚ ਯਾਨੀ ਉਹਨਾਂ ਦੇ ਇਮੀਗ੍ਰੇਸ਼ਨ ਕਿਵੇਂ ਲਾਗੇ ਨੇ ਉਹ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਸੁਣੋ ਤੇਰੇ ਦੀ ਵੱਡੀ ਖਬਰ ਪੰਜਾਬ ਦੇ ਵਿੱਚ ਜੋ ਇੱਕ ਅਹਿਮ ਮੁੱਦਾ ਚੱਲ ਰਿਹਾ ਹੈ ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ ਨਾਲ ਜੁੜਿਆ ਹੋਇਆ ਇਹ ਮਸਲਾ ਹੁਣ 6 ਫੋਰ ਜਸਟਿਸ ਦੇ ਗੁਰਪੰਤ ਗੁਰਪਤਮਨ ਸਿੰਘ ਪੰਨੂ ਹੋਣਾ ਤੱਕ ਵੀ ਹੈ ਜਿਹੜਾ ਉਹ ਪਹੁੰਚ ਗਿਆ ਪੰਨੂ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਗਈ ਹੈ ਜਿਸ ਦੇ ਵਿੱਚ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਗਈ ਹੈ ਕਿਹਾ ਗਿਆ ਵੀ ਪ੍ਰਵਾਸੀ ਮਜ਼ਦੂਰ 19 ਅਕਤੂਬਰ ਤੱਕ ਪੰਜਾਬ ਛੱਡ ਦੇਣ ਨਹੀਂ ਤਾਂ ਇਸ ਦੇ ਗੰਭੀਰ ਨਤੀਜੇ ਸਿੱਟੇ ਪ੍ਰਵਾਸੀ ਮਜ਼ਦੂਰਾਂ ਨੂੰ ਭੁਗਤਣੇ ਪੈ ਸਕਦੇ ਨੇ 6 ਫਾਰ ਜਸਟਿਸ ਦੇ ਆਗੂ ਗੁਰਪਤਮਨ ਪੰਨੂ ਜਿਹੜੇ ਨੇ ਅਕਸਰ ਵਿਵਾਦਾਂ 'ਚ ਕਿڑے ਰਹਿੰਦੇ ਨੇ ਹਿੰਦੁਸਤਾਨ ਜਾਂ ਇੱਕ ਵੱਖਰਾ ਖਿੱਤਾ ਸਿੱਖ ਸੋਵਰਨਿਟੀ ਨੂੰ ਲੈ ਕੇ ਜਿਹੜਾ ਅਕਸਰ ਵਿਵਾਦਾਂ ਦੇ ਵਿੱਚ ਗੁਰਪਤਵੰਤ ਪੰਨੂ ਜਿਹੜਾ ਉਹਨਾਂ ਦਾ ਨਾਮ ਹੁੰਦਾ ਖਾਸ ਤੌਰ ਤੇ ਚਾਹੇ ਉਹ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਵਰਗਲਾ ਕੇ ਕੋਈ ਨਾਰੇ ਲਿਖਵਾਉਣੇ ਹੋਣ ਜਾਂ ਇਹੋ ਜਿਹੀ ਕੋਈ ਵਾਇਲੈਂਟ ਘਟਨਾ ਨੂੰ ਅੰਜਾਮ ਦੇਣਾ ਹੋਵੇ ਤਾਂ ਉਸ ਦੇ ਪਿੱਛੇ ਜਿਹੜਾ ਨਾਮ ਹੈ ਉਹ ਗੁਰਪਤਵੰਤ ਪੰਨੂ ਹੋਣਾ ਦਾ ਹੁੰਦਾ ਸੋ ਪੰਜਾਬ ਦੇ ਵਿੱਚ ਜਿਹੜਾ ਇੱਕ ਮਾਈਗ੍ਰੇਸ਼ਨ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਵੱਡਾ ਮਸਲਾ ਚੱਲਿਆ ਹੋਇਆ ਹੈ ਖਾਸ ਤੌਰ ਤੇ ਇੱਕ ਲੋਕ ਲਹਿਰ ਬਣਦੀ ਨਜ਼ਰ ਆ ਰਹੀ ਤਾਂ ਸੁਣ ਲਿਆ ਪੰਜਾਬ ਵਾਲੇ ਜਿਹੜਾ 5 ਸਾਲ ਦਾ ਬੱਚਾ ਮਾਰਿਆ ਸੀ ਉਸ ਦੇ ਨਾਲ ਕਰਕੇ ਮਾਹੌਲ ਵਿਗੜ ਗਿਆ ਪਰ ਵੱਡੇ ਪੱਦਰ ਦੇ ਉੱਤੇ ਗੁਰਪੰਤ ਸਿੰਘ ਪੰਨੂ ਦੁਆਰਾ ਬਾਦਲਾਂ ਨੂੰ ਵੀ ਹੁਣ ਖਿੱਚਿਆ ਜਾਊਗਾ ਕਿਉਂਕਿ ਬਾਦਲਾਂ ਨੇ ਦਰਸਲ ਦੇ ਵਿੱਚ ਭਈਏ ਪ੍ਰਮੋਟ ਕੀਤੇ ਨੇ ਕਹਿੰਦੇ ਜੀ 200 ਭਈਆ ਬਾਦਲਾਂ ਦੇ ਖੇਤਾਂ ਵਿੱਚ ਅੱਜ ਵੀ ਕੰਮ ਕਰ ਰਿਹਾ ਹੈ ਯਾਨੀ ਸੁਖਬੀਰ ਸਿੰਘ ਬਾਦਲ ਉਹ ਨੇਤਾ ਨੇ ਜਿਹੜੇ ਗੁੱਪਤ ਰੂਪ ਦੇ ਵਿੱਚ ਪੰਜਾਬ ਨੂੰ ਮਾਰ ਰਹੇ ਸੀ ਯਾਨੀ ਪੰਜਾਬ ਦੇ ਅੰਦਰ ਟ੍ਰੇਨਾਂ ਭਰ ਭਰ ਕੇ ਭਈਆਂ ਦੀਆਂ ਆਉਂਦੀਆਂ ਸੀ ਪਹਿਲਾ ਸਭ ਤੋਂ ਬਾਦਨਾ ਨੇ ਬਾਦਨਾ ਨੇ ਸ਼ੁਰੂਆਤ ਕੀਤੀ ਸੀ ਉਸ ਤੋਂ ਬਾਅਦ ਜਿਹੜੀ ਕਾਉਂਸਟੇਬਲ ਖੜੀ ਜਾਂਦੀ ਹੈ ਬਠਿੰਡੇ ਦੇ ਵਿੱਚ ਅਮਨਦੀਪ ਕੌਰ ਤਾਂ ਮੁੱਖ ਮੰਤਰੀ ਭਗਨ ਸਿੰਘ ਮਾਨ ਦੇ ਖਿਲਾਫ ਕਿਵੇਂ ਉਹਨੂੰ ਮੋਹਰਾ ਬਣਾਇਆ ਸੀ ਜਾਨੀ ਸੁਖਵੀਰ ਸਿੰਘ ਬਾਦਲ ਦੇ ਨਾਨਕਿਆਂ ਤੋਂ ਸੀ ਚੱਕ ਫਤੇ ਸਿੰਘ ਵਾਲੇ ਤੋਂ ਅਮਨਦੀਪ ਕੌਰ ਉਸੇ ਨੂੰ ਬਾਦਨਾ ਨੇ ਭਰਤੀ ਕਰਵਾਇਆ ਸੀ ਤਾਂ ਕਿ ਮੌਕਾ ਆਉਣ ਤੇ ਇਸੇ ਕਾਉਂਸਟੇਬਲ ਨੂੰ ਵਰਤਿਆ ਜਾਣਾ ਚਾਹੀਦਾ ਤਾਂ ਉਹਨਾਂ ਨੇ ਉਸ ਨੂੰ ਵਰਤਿਆ ਵੀ ਪੰਜਾਬ ਦੇ ਅੰਦਰ ਜੋ ਨੇ ਹਾਂ ਘਰ ਮਚਾਈ ਸੀ ਵੱਡੇ ਪੱਦਰ ਦੇ ਉੱਤੇ ਉਹਨੇ ਚਿੱਟਾ ਵਿੱਚ ਸਰਸੇ ਤੱਕ ਵੇਚ ਦਿੱਤਾ ਯਾਨੀ ਪੰਜਾਬ ਦੀ ਦਸ਼ਾ ਖਰਾਬ ਕਰਨ ਦੇ ਵਾਸਤੇ ਇਹਨਾਂ ਨੇ ਇੱਕ ਮੋਹਰਾ ਬਣਾ ਰੱਖੀ ਸੀ ਪਰ ਜਦੋਂ ਪਤਾ ਲੱਗਦਾ ਕਿ ਬਾਦਲ ਕਹੇ ਨੇ ਧਰਤੀ ਕਰਵਾਈ ਸੀ ਕੌਨਸਟੇਬਲ ਅਮਨਦੀਪ ਕੌਰ ਪਰ ਫੇਰ ਪੰਜਾਬ ਦੇ ਲੋਕਾਂ ਦੀ ਅੱਖਾਂ ਖੁੱਲ੍ਹਦੀਆਂ ਨੇ ਕਿ ਮਜੀਠਿਆ ਜਿਹੜਾ ਤਸਕਰ ਐਵੇਂ ਨਹੀਂ ਬਣਿਆ ਉਹ ਉਹ ਇਹੋ ਜਿਹੇ ਲੋਕ ਪਤਾ ਨਹੀਂ ਕਿੰਨੇ ਕਿੰਨੇ ਦੇ ਥੱਲੇ ਕੰਮ ਕਰਦੇ ਨੇ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਨੇ ਜਿਹੜੇਵਾਦਨਾ ਔਰ ਇਹਨਾਂ ਮਜੀਠੀਆਂ ਦੇ ਥੱਲੇ ਚੱਲ ਰਹੇ ਨੇ ਯਾਨੀ ਚਿੱਟੇ ਦੀ ਤਸਕਰੀ ਦੇ ਨਾਲ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਆ ਦੂਜੇ ਪਾਸੇ ਕਹਿੰਦੇ ਜੀ ਭਈਆਂ ਨੂੰ ਪ੍ਰਮੋਟ ਕਰਨ ਵਾਲਾ ਬਾਦਲ ਪਰਿਵਾਰ ਯਾਨੀ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਇਹਨਾਂ ਦੇ ਵੱਡੇ ਬਾਦਲ ਪ੍ਰਕਾਸ਼ ਸਿੰਘ ਬਾਦਲ ਦੁਆਰਾ ਭਈਆਂ ਨੂੰ ਸਭ ਤੋਂ ਜ਼ਿਆਦਾ ਪ੍ਰਮੋਟ ਕੀਤਾ ਗਿਆ ਪੰਜਾਬ ਦੇ ਅੰਦਰ ਇਹ ਪੰਜਾਬ ਦੇ ਅੰਦਰ ਲਿਆਉਣ ਵਾਲੇ ਭਈਆਂ ਨੂੰ ਵਿਕਸਿਤ ਕਰਨ ਵਾਲੇ ਇਹੀ ਬਾਦਲ ਪਰਿਵਾਰ ਨੇ ਕਿਉਂਕਿ ਅੱਜ ਵੀ ਕਹਿੰਦੇ ਜੀ 200 250 ਭਈਆ ਇਹਨਾਂ ਦੇ ਖੇਤਾਂ ਦੇ ਵਿੱਚ ਮੌਜੂਦ ਹੈ ਕਿਉਂਕਿ ਹਜ਼ਾਰਾਂ ਏਕੜ ਜ਼ਮੀਨ ਹੈ ਤੁਸੀਂ ਵੀ ਜਾਣਦੇ ਹੋ ਕਿ ਪੰਜਾਬ ਦੇ ਲੋਕ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿ ਕੇ ਪਿੱਛੇ ਰੱਖਿਆ ਜਾਂਦਾ ਕਹਿੰਦੇ ਜੀ ਪੰਜਾਬੀ ਤਾਂ ਕੰਮ ਹੀ ਨਹੀਂ ਕਰਦੇ ਫਿਰ ਭਈਆ ਨੂੰ ਪ੍ਰਮੋਟ ਕਿਹਨੇ ਕੀਤਾ ਬਾਦਲਾ ਨੇ ਤਾਂ ਇਸ ਕਰਕੇ ਪੰਜਾਬ ਦੇ ਅੰਦਰ ਇਹਨਾਂ ਦੀ ਪੱਟੀ ਮਿਸ ਹੋ ਰਹੀ ਹੈ ਉੱਤੋਂ ਇਹਨਾਂ ਨੇ ਬਹੁਤ ਸਾਰੇ ਚਮਚੇ ਛੱਡ ਰੱਖੇ ਹੋ ਪੰਜਾਬ ਦੇ ਵਿੱਚ ਜਿਹੜੇ ਕਹਿੰਦੇ ਜੀ ਬਾਦਲ ਤਾਂ ਬੜੇ ਚੰਗੇ ਨੇ ਹਾਰਾਂ ਦੇ ਵਿੱਚ ਸੁਖਵੀਰ ਬਾਦਲ ਨੇ ਪੈਸਾ ਬਹੁਤ ਵੰਡ ਦਿੱਤਾ ਪਰ ਪੰਜਾਬ ਦੀ ਜਿਹੜੀ ਸਰਕਾਰ ਪੰਜਾਬ ਦੀ ਸਰਕਾਰ ਨੇ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਆਂ ਦੇ ਉੱਤੇ ਐਕਸ਼ਨ ਸ਼ੁਰੂ ਕਰ ਦਿੱਤਾ ਯਾਨੀ ਕਹਿੰਦੇ ਹੁਣ ਸੁਖਵੀਰ ਸਿੰਘ ਬਾਦਲ ਸੁਖਵੀਰ ਸਿੰਘ ਬਾਦਲ ਵੀ ਪਿੰਜੇ ਵਿੱਚ ਆਉਣਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕਿਉਂਕਿ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦਿੱਤੀ ਸੀ ਇਸ ਕਰਕੇ ਹਰ ਸਿਵਲਤ ਘਰ ਬਾਦਲ ਨੇ ਬਚਨ ਦੇ ਲਈ ਜਨਾਨੀਆਂ ਖੜੀਆਂ ਕਰ ਦਿੱਤੀਆਂ ਨੇ ਤੁਸੀਂ ਵੇਖਿਆ ਹੋਣਾ ਕਿ ਪੰਜਾਬ ਦੇ ਵਿੱਚ ਵੱਡੇ ਪੱਦਰ ਦੇ ਉੱਤੇ ਬਦਨਾਮੀ ਕਰਨ ਦੀ ਕੋਸ਼ਿਸ਼ ਹਰ ਸਿਮਰਤਕਾਰ ਬਾਦਲ ਦੁਆਰਾ ਕੀਤੀ ਜਾ ਰਹੀ ਹੈ ਕਿਉਂਕਿ ਆਪ ਉਹ ਪਿੱਛੇ ਰਹਿੰਦੇ ਨੇ ਔਰਤਾਂ ਨੂੰ ਮੂਰੇ ਕਰ ਦਿੰਦੇ ਨੇ ਯਾਨੀ ਪੰਜਾਬ ਦੇ ਮੁੱਖ ਮੰਤਰੀ ਦੀ ਕਿ ਬਦਨਾਮੀ ਹੋ ਜਾਵੇ ਪਰ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਇਹਨਾਂ ਆਵਾਗਲਾਂ ਨੂੰ ਇਹਨਾਂ ਮਜੀਠੀਆਂ ਨੂੰ ਕਿ ਜਿੰਨਾ ਕੀਤਾ ਕਾਲੀ ਦਲ ਨੇ ਪੰਜਾਬ ਦਾ ਨੁਕਸਾਨ ਕੀਤਾ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤੇ ਨੇ ਪੰਜਾਬ ਦੇ ਵਿੱਚ ਸੁੱਕੀ ਹਵਾ ਬਣਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਪੰਜਾਬ ਦੇ ਲੋਕ ਇਹਨਾਂ ਗੱਲਾਂ ਦੇ ਵਿੱਚ ਇਹਨਾਂ ਭੜਕਾਵਿਆਂ ਦੇ ਵਿੱਚ ਨਹੀਂ ਆਉਂਦੇ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਦੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨਾਲ ਤੇ ਜ਼ਰੂਰ ਕਰ ਲੈਣਾ ਜੀ ਧੰਨ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਤਦਾਦ ਬਹੁਤ ਜ਼ਿਆਦਾ ਹੋ ਗਈ ਹੈ ਔਰ تعداد ਜ਼ਿਆਦਾ ਹੋਣ ਕਾਰਨ ਉਹਨਾਂ ਦੀ ਦੀਦਾ ਦਲੇਰੀ ਇੰਨੀ ਹੋ ਗਈ ਹੈ ਕਿ ਉਹ ਦਿਨ ਦਿਹਾੜੇ ਕੋਈ ਨਾ ਕੋਈ ਕਾਂਠ ਜਿਹੜਾ ਵੈ ਉਹ ਕਰਦੇ ਨਜ਼ਰ ਆਉਂਦੇ ਹੈਗੇ ਆ ਡਰਦੇ ਵੀ ਨਹੀਂ ਆ ਨਾ ਤੇ ਪੰਜਾਬ ਵਾਲਿਆਂ ਤੋਂ ਨਾ ਹੀ ਪ੍ਰਸ਼ਾਸਨ ਤੋਂ ਬਲਕਿ ਬਦਮਾਸ਼ੀ ਕਰਦੇ ਨਜ਼ਰ ਆਉਂਦੇ ਹੈਗੇ ਆ ਔਰ ਹੁਣ ਗੁਰਪੰਤ ਸਿੰਘ ਪੰਨੂ ਜਿਹੜੇ ਕਿ ਤਹਿਰੀਕ ਖਾਲਸਾਣ ਦੇ ਬੜੇ ਸਰਗਰਮ ਰਹਿਨਮਾ ਹੀ ਗਿਆ ਉਹਨਾਂ ਨੇ ਅਲਟੀਮੇਟਮ ਦਿੱਤਾ ਹੈ ਕਿ 19 ਅਕਤੂਬਰ ਤੱਕ ਜਿਹੜਾ ਪੰਜਾਬ ਨੂੰ ਅਗਰ ਪਰਵਾਸੀ ਬਈਆਂ ਨੇ ਖਾਲੀ ਨਾ ਕੀਤਾ ਤੇ ਫਿਰ ਅੰਜਾਮ ਜਿਹੜਾ ਵਾ ਉਹ ਬੁਰਾ ਹੋਏਗਾ ਔਰ ਬਹੁਤ ਜਲਦ ਪੰਜਾਬ ਜਿਹੜਾ ਵਾ ਪਰਵਾਸੀ ਬਈਆਂ ਤੋਂ ਖਾਲੀ ਹੋ ਜਾਏਗਾ ਪੰਜਾਬ ਦੇ ਵਿੱਚ ਪਰਵਾਸੀ ਬਈਏ ਜਿਹੜੇ ਸੀਗੇ ਬਾਦਲ ਪਰਿਵਾਰ ਦਾ ਕਰਕੇ ਆਏ ਕਿਉਂਕਿ ਇਹਨਾਂ ਨੇ ਆਪਣੀ ਜ਼ਮੀਨਾਂ ਦੇ ਉੱਤੇ ਵੱਡੀ ਤਦਾਦ ਦੇ ਵਿੱਚ ਇਹਨਾਂ ਨੂੰ ਰੱਖਿਆ ਹੈਗਾ ਵੈ ਔਰ ਪੰਜਾਬੀਆਂ ਦੇ ਉੱਤੇ ਇਲਜ਼ਾਮ ਲਾਇਆ ਜਾਂਦਾ ਵੈ ਕਿ ਇਹ ਕੰਮ ਨਹੀਂ ਕਰਦੇ ਹੈਗੇ ਉਜਰਤ ਜ਼ਿਆਦਾ ਮੰਗਦੇ ਹੈਗੇ ਆ ਇਸ ਕਰਕੇ ਪ੍ਰਵਾਸੀ ਵਈਏ ਜਿਹੜੇ ਆ ਉਹ ਪੰਜਾਬ ਦੇ ਵਿੱਚ ਜ਼ਿਆਦਾ ਗਿਣਤੀ ਦੇ ਵਿੱਚ ਹੋ ਗਏ ਇਹਨਾਂ ਨੂੰ ਲਿਆਉਣ ਵਾਲੇ ਵੀ ਬਾਦਲ ਪਰਿਵਾਰ ਹੈਗੇ ਵੈ ਤੇ ਹੁਣ ਬਹੁਤ ਜਲਦ ਜੜਾ ਵੈ ਉਹ ਪੰਜਾਬ ਇਹਨਾਂ ਪ੍ਰਵਾਸੀ ਵਈਆਂ ਤੋਂ ਖਾਲੀ ਹੋ ਜਾਏਗਾ ਇਹ ਨਜ਼ਰ ਆਉਂਦਿਆ ਹੈਗਾ ਵਾ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਹੈ ਸਿਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازمی ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼